ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਅਕਾਲ ਪੁਰਖ ਜੋਤ ਸਰੂਪ ਰੂਪ ਅਨੂਪ ਸ਼ਾਹੋ ਕਰਨ ਪੁਰਵਾਸੀ ਸ਼ਾਹੋ ਸ਼ਬਾਸੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਵਾਲੀ ਦੋ ਜਹਾਨ ਦੀ ਅਗੰਮੀ ਗੋਦ ਵਿੱਚ ਵਿਰਾਜਮਾਨ ਹਰ ਸੰਗਤ ਬਿਰਧ ਬਾਲ ਜਵਾਨ ਜੀ। ਸਭ ਤੋਂ ਪਹਿਲਾਂ ਵੀਰ ਸੰਤੋਖ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਹੋਵੇ ਅਕਾਲ ਪੁਰਖ ਦੇ ਆਗਮਨ ਦੀ, ਉਹਨਾਂ ਦੇ ਗ੍ਰਹਿ ਵਿਖੇ ਮਹਾਰਾਜ ਅਕਾਲ ਪੁਰਖ ਨੇ ਦਰਸ਼ਨ ਦਿੱਤੇ। ਸਤਿਕਾਰਯੋਗ ਹਰ ਸੰਗਤ ਜੀਓ, ਗੱਲ ਅਕਾਲ ਪੁਰਖ ਦੀ ਕਰਾਂਗੇ, ਨਿਰਗੁਣ ਨਿਰੰਕਾਰ ਦੀ ਕਰਾਂਗੇ, ਜੋ ਕਿ ਨਿਰਗੁਣ ਆ, ਜੋ ਤਤ ਸਰੂਪ ਤੋਂ ਬਾਹਰ ਆ, ਜੋ ਨਿਰਾਕਾਰ ਆ, ਕਿਉਂਕਿ ਰੱਬ ਦਾ ਕੋਈ ਸਰੂਪ ਨਹੀਂ ਹੁੰਦਾ। ਹਰ ਯੁੱਗ ਦੇ ਵਿੱਚ ਜਦੋਂ ਆਉਂਦਾ, ਆਪਣਾ ਸਰੂਪ ਧਾਰਨ ਕਰਦਾ। ਸਤਯੁਗ ਦੇ ਵਿੱਚ ਅਠਾਰਾਂ ਵਾਰ ਆਇਆ, ਜਿਵੇਂ ਕਿ ਸਨਕ ਸਨੰਦਨ ਸਨਾਤਨ ਸਨਤ ਕੁਮਾਰ ਇੱਕੋ ਅਵਤਾਰ ਨਾਲ ਜਾਣੇ ਜਾਂਦੇ ਨੇ। ਵਰਾਹ ਅਵਤਾਰ ਆਏ, ਦੱਤਾਤਰੇय ਆਏ, ਰਿਖਦੇਵ ਆਏ, ਹਰੀਹਰ ਨਾਰਾਇਣ ਆਏ, ਨਰ ਨਾਰਾਇਣ ਆਏ, ਹੰਸਾ ਅਵਤਾਰ ਆਏ, ਪਿਰਥੂ ਆਏ, ਧਨੰਤਰ ਆਏ ਤੇ ਨਰਸਿੰਘ ਆਏ। ਇਹਦਾ ਤਾਂ ਆਪ ਜੀ ਸਭ ਜਾਣਦੇ ਹੋਵੋਗੇ, ਪ੍ਰਹਿਲਾਦ ਨੂੰ ਬਚਾਇਆ ਸੀ ਨਰਸਿੰਘ ਨੇ ਜਦੋਂ ਉਹਨੇ ਉਸ ਨੂੰ ਯਾਦ ਕੀਤਾ ਸੀ ਔਰ ਉਹਤੇ ਅਤਿਆਚਾਰ ਹੋ ਰਹੇ ਸੀ। ਉਸ ਤੋਂ ਬਾਅਦ ਤ੍ਰੇਤੇ ਦੇ ਵਿੱਚ ਰਾਮ ਅਵਤਾਰ ਆਏ, ਨਾਲ ਪਰਸ਼ੁਰਾਮ ਆਏ, ਦੋ ਅਵਤਾਰ ਇਹ ਆਏ। ਉਸ ਤੋਂ ਬਾਅਦ ਦੁਆਪਰ ਦੇ ਵਿੱਚ ਕ੍ਰਿਸ਼ਨ ਭਗਵਾਨ ਆਏ, ਨਾਲ ਵੇਦ ਵਿਆਸ ਆਏ, ਦੋ ਅਵਤਾਰ ਇਹ, ਤੇ ਕਲਯੁਗ ਦੇ ਵਿੱਚ ਮਹਾਤਮਾ ਬੁੱਧ ਆਏ। ਸਾਰਿਆਂ ਗੁਰੂ ਅਵਤਾਰ ਪੈਗੰਬਰਾਂ ਨੇ ਇਸ ਤੇ ਜੋ ਸਿੰਘਾਸਨ ਤੇ ਵਿਰਾਜਮਾਨ ਆਪ ਜੀ ਸਤਸਰੂਪ ਅਕਾਲ ਪੁਰਖ ਦਾ ਦੇਖ ਰਹੇ ਹੋ, Nehklank ਨਰਾਇਣ ਨਰ ਅਵਤਾਰ ਦਾ, ਇਸ ਦੇ ਆਗਮਨ ਦੀ ਪੇਸ਼ੀਨਗੋਈ ਕੀਤੀ ਕਿ ਉਹ ਆਊਗਾ, ਨੌ ਸੌ ਚੁਰਾਨਵੇਂ ਯੁੱਗ ਤੋਂ ਬਾਅਦ ਆਊਗਾ। ਔਰ ਉਹ ਸਾਰੇ ਜਿੰਨੇ ਵੀ ਆਦਿ ਤੋਂ ਸ੍ਰਿਸ਼ਟੀ ਰਚੀ ਆ, ਜਿੰਨੀਆਂ ਵੀ ਪੇਸ਼ੀਨਗੋਈਆਂ ਕੀਤੀਆਂ ਨੇ, ਕਿਉਂਕਿ ਜਿਹਦੇ ਨਾਲ ਵੀ ਕੀਤੀਆਂ ਨੇ ਗੁਰੂ ਅਵਤਾਰ ਪੈਗੰਬਰਾਂ ਨੇ, ਉਹਨਾਂ ਨਾਲ ਉਹ ਸੰਗਤ ਵੀ ਸੀ, ਉਹ ਨਿਮਿਤ ਸੀ ਉਹਨਾਂ ਦੇ, ਉਹਨਾਂ ਦੇ ਨਾਲ ਸੀ, ਉਹਨਾਂ ਦੇ ਕੁਝ ਲੇਖ ਸੀ, ਉਹ ਹੁਣ ਵੀ ਨੇ ਤੇ ਪੂਰੇ ਕਰਨ ਵਾਸਤੇ ਉਹ ਆਉਣਾ ਪਿਆ। ਤੇ ਚੌਵੀਵਾਂ ਅਵਤਾਰ ਵੀ ਕਹਿੰਦੇ ਨੇ ਇਹਨੂੰ। ਤੇ ਆ ਕੇ ਕੀ ਕਰਦਾ? ਚੌਵੀ ਗ੍ਰੰਥਾਂ ਦੀ ਰਚਨਾ ਕਰਦਾ।
ਇਸ ਦਾ ਆਪਣਾ ਇੱਕ ਧਰਮ ਨਿਸ਼ਾਨ ਹੁੰਦਾ, ਸੱਤ ਰੰਗ ਦਾ ਨਿਸ਼ਾਨ ਹੁੰਦਾ, ਜਿਸ ਦੇ ਸੱਤ ਰੰਗ ਹੁੰਦੇ ਨੇ। ਇੱਕ ਇਸ ਦਾ ਜੈਕਾਰਾ ਹੁੰਦਾ, ਇਸ ਦੀ ਆਪਣੀ ਸੰਗਤ ਹੁੰਦੀ ਆ, ਇਸ ਦਾ ਆਪਣਾ ਧਰਮ ਸਥਾਨ ਹੁੰਦਾ, ਜੋ ਕਿ ਆਪ ਜੀ ਸਭ ਜਾਣਦੇ ਹੋ। ਫਿਰ ਕੀ ਕਰਦਾ ਹੈ? ਅਠਾਹਠ ਤੀਰਥਾਂ ਦਾ ਦੌਰਾ ਕਰਦਾ, ਜਿਹਨੇ ਜਿੱਥੇ ਜਿੱਥੇ ਕੋਈ ਵਾਕ ਕੀਤਾ ਸੀਗਾ। ਗੁਰੂ ਨਾਨਕ ਸਾਹਿਬ ਬਗਦਾਦ ਦੇ ਵਿੱਚ ਗਏ, ਉੱਥੇ ਗਏ, ਪੈਦਲ ਗਏ ਸੀਗੇ, ਬਾਈ ਔਨ ਰੋਡ ਗਏ ਸੀਗੇ ਕਾਰ 'ਚ। ਤੇ ਉਸ ਤੋਂ ਬਾਅਦ ਟੋਰਾਂਟੋ 'ਚ ਕਿੱਥੇ ਗਏ ਸੀ, ਜਿੱਥੇ ਬਾਬਰ ਨੇ ਆਪਣਾ ਦੂਸਰਾ ਕਦਮ ਰੱਖਿਆ ਸੀ। ਫਿਰ ਡੋਵਰ 'ਚ ਗਏ, ਜਿੱਥੇ ਬਾਬਰ ਨੇ ਪਹਿਲਾ ਕਦਮ ਰੱਖਿਆ ਸੀ। ਇਹ ਸਭ ਪੂਰਾ ਕਰਨ ਲਈ ਇਹਨੂੰ ਆਉਣਾ ਪੈਂਦਾ, ਇਹ ਸਾਰੇ ਲੇਖ ਪੂਰੇ ਕਰਦਾ। ਸੋ ਗੱਲ ਇਸ ਦੀ ਕਰਾਂਗੇ, ਇਸ ਨਿਰਗੁਣ ਨਿਰੰਕਾਰ ਦੀ ਕਰਾਂਗੇ, ਜਿਹਨੇ ਸਾਨੂੰ ਇੱਕ ਜੈਕਾਰਾ ਦਿੱਤਾ ਕਿ ਇੱਕ ਨੂੰ ਹੀ ਸਿਰਫ ਮੰਨਣਾ, ਅਕਾਲ ਪੁਰਖ ਨੂੰ, ਜਿਹਦਾ ਕੋਈ ਸਰੀਰ ਨਹੀਂ, ਤੱਤ ਨਹੀਂ, ਵਜੂਦ ਨਹੀਂ, ਰੰਗ ਨਹੀਂ, ਰੂਪ ਨਹੀਂ। ਸੋ ਉਸ ਅਕਾਲ ਪੁਰਖ ਦੇ ਨਾਲ ਜੁੜਨ ਲਈ ਆਪਾਂ ਇੱਥੇ ਇਕੱਠੇ ਹੋਏ ਹਾਂ। ਉਸ ਦਾ ਉਪਦੇਸ਼ ਕੀ ਆ, ਉਸ ਦਾ ਸੰਦੇਸ਼ ਕੀ ਆ, ਜੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਹੋਇਆ, ਗੀਤਾ 'ਚ ਵੀ ਲਿਖਿਆ ਹੈ, ਬਾਈਬਲ ਕੁਰਾਨ 'ਚ ਵੀ ਲਿਖਿਆ, ਅੰਜੀਲ 'ਚ ਵੀ ਲਿਖਿਆ ਹੋਇਆ। ਸਾਰੇ ਗ੍ਰੰਥ ਇਸ ਦੀ ਗਵਾਹੀ ਦਿੰਦੇ ਨੇ ਕਿ ਪਰਮਾਤਮਾ ਨੂੰ ਕਿਵੇਂ ਮਿਲਿਆ ਜਾ ਸਕਦਾ। ਬਹੁਤੀ ਔਖੀ ਗੱਲ ਨਹੀਂ ਆ ਪਰਮਾਤਮਾ ਨੂੰ ਮਿਲਣਾ, ਪਰਮਾਤਮਾ ਮਿਲ ਮਿਲਣੀ ਕਰਨਾ। ਮੈਨੂੰ ਭਗਵਾਨ ਦੀ, ਮਹਾਰਾਜ ਦੀ, ਸੱਚੇ ਪਾਤਸ਼ਾਹ ਜੀ ਦੀ ਇੱਕ ਗੱਲ ਗਿਆਰ੍ਹਵੇਂ ਅਹ ਸ਼ਹਿਨਸ਼ਾਹੀ ਸੰਮਤ ਦੀ ਯਾਦ ਆ ਕਿ ਜਲੂਸ ਦੀ ਸ਼ੇਪ ਦੇ ਵਿੱਚ ਸੰਗਤ ਗਈ ਸੀ ਤੇ ਉੱਥੋਂ ਜਲੂਸ ਵਾਪਸ ਪਰਤਣ ਲੱਗਿਆ ਸਕੂਲ ਤੋਂ, ਤੇ ਵਾਪਸ ਆ ਕੇ ਮਹਾਰਾਜ ਸਿੰਘਾਸਨ ਤੇ ਬਿਰਾਜਮਾਨ ਹੋ ਗਏ। ਚਾਲੀ ਕੁ ਮਿੰਟ ਦੀ ਇੱਕ ਮਹਾਰਾਜ ਦੇ ਬਚਨ ਸੀ, ਜੋ ਕਿ ਉਹਨਾਂ ਚੋਂ ਇੱਕ ਬਚਨ, ਇੱਕ ਲਾਈਨ ਮੈਨੂੰ ਹਮੇਸ਼ਾ ਯਾਦ ਰਹਿੰਦੀ ਆ, ਉਹ ਆਪ ਜੀ ਦੇ ਸਨਮੁਖ ਕਰਦਾ ਔਰ ਉਸ ਦੇ ਵਿੱਚ ਹੀ ਸਾਰਾ ਸਾਰਾਂਸ਼ ਆ ਮਾਨਵ ਜਾਤੀ ਦਾ, ਇਨਸਾਨ ਦਾ, ਭਗਤ ਦਾ, ਸੂਫੀ ਦਾ, ਸਾਰਿਆਂ ਦਾ। ਮਹਾਰਾਜ ਨੇ ਕਿਹਾ ਸੀ, ਜਬ ਤੱਕ ਤੁਹਾਡੇ ਹਿਰਦਿਆਂ ਵਿੱਚ ਪੂਰਨ ਵਿਸ਼ਵਾਸ, ਪ੍ਰੇਮ ਤੇ ਭਾਵਨਾ ਤੇ ਭਗਤੀ ਤੇ ਸਤੋ ਗੁਣ ਤੇ ਸਤ ਸਰੂਪ ਨਹੀਂ ਆ ਜਾਂਦੇ, ਤੁਸੀਂ ਸੰਸਾਰ ਨੂੰ ਮਾਰਗ ਨਹੀਂ ਦੇ ਸਕਦੇ। ਇਹੋ ਹੀ ਗੁਣ ਇਸ ਰੱਬ ਦੇ ਵੀ ਗੁਣ ਨੇ। ਸੋ ਉਸੇ ਗੁਣਾਂ ਦੀ ਇੱਕ ਚਾਰ ਪੰਜ ਲਾਈਨਾਂ ਦੀ ਲਿਖਤ ਮੈਂ ਆਪ ਜੀ ਦੇ ਸਾਹਮਣੇ ਰੱਖਦਾ ਕਿ ਇਹ ਜੋ ਇਨਸਾਨ ਆ, ਇਹ ਜੋ ਪਰਮਾਤਮਾ ਨੇ ਪੈਦਾ ਕੀਤਾ, ਅਗਰ ਉਹਦੀ ਗੱਲ ਮੰਨ ਲਵੇ ਜੋ ਉਹਨੇ ਕਿਹਾ ਸਾਨੂੰ ਧਾਰਮਿਕ ਗ੍ਰੰਥਾਂ ਦੇ ਵਿੱਚ, ਤਾਂ ਉਹ ਪਰਮਾਤਮਾ ਨਾਲ ਮਿਲਣ ਮਿਲ ਜਾਂਦਾ, ਉਹਦੀ ਮਿਲਣੀ ਹੋ ਜਾਂਦੀ ਹੈ। ਔਰ ਉਹ ਪ੍ਰੋਵਾਈਡਡ ਕਿ ਪ੍ਰੈਕਟੀਕਲੀ ਮਿਲਦਾ, ਅੰਦਰੋਂ ਮਿਲਦਾ, ਅੰਤਰਮੁਖੀ ਹੋ ਕੇ ਮਿਲਦਾ, ਬੈਰੂਨੀ ਨਹੀਂ। ਬੈਰੂਨੀ ਤਾਂ ਸੰਸਾਰ ਆ ਜਿਹੜਾ ਕਿ ਮਾਇਆ, ਜਿਹਦਾ ਕੋਈ ਲਿੰਕ ਨਹੀਂ ਹੈ ਰੱਬ ਨਾਲ, ਗੱਲ ਅੰਦਰ ਦੀ ਆ। ਸੋ ਅੰਦਰੋਂ ਪ੍ਰੈਕਟੀਕਲੀ ਹੋ ਕੇ ਪ੍ਰਮਾਤਮਾ ਦੀ ਗੱਲ ਮੰਨਦਾ ਔਰ ਉਸ ਦੇ ਉੱਤੇ ਚੱਲਦਾ, ਤਾਂ ਔਰ ਪਰਮਾਤਮਾ ਦੇ ਨਾਲ ਮਿਲ ਜਾਂਦਾ ਔਰ ਜੋ ਕਹਿੰਦਾ ਫਿਰ ਉਹ ਹੋ ਜਾਂਦਾ। ਉਹੀ ਚਾਰ ਲਾਈਨਾਂ ਮੈਂ ਆਪ ਜੀ ਦੇ ਸਨਮੁਖ ਕਰਦਾ, ਕਿਰਪਾ ਕਰਕੇ ਧਿਆਨ ਨਾਲ ਸੁਣਿਓ ਔਰ ਇਹ ਤੇ ਅਮਲ ਜ਼ਰੂਰ ਕਰਿਓ।
ਸਤਿਗੁਰ ਸਾਚਾ ਧੰਨ ਹੈ, ਸਦਾ ਸਦਾ ਵਡਿਆਈਆ। ਸਤਿਗੁਰ ਸਾਚਾ ਧੰਨ ਹੈ, ਜੁਗਾਂ ਜੁਗੰਤਰ ਬਣਤ ਬਣਾਈਆ। ਸਤਿਗੁਰ ਸਾਚਾ ਧੰਨ ਹੈ, ਗੁਰਮੁਖਾਂ ਬੇੜਾ ਰਿਹਾ ਬੰਧਾਈਆ। ਸਤਿਗੁਰ ਸਾਚਾ ਧੰਨ ਹੈ, ਹਉਮੈ ਦੁੱਖ ਰੋਗ ਰਿਹਾ ਮਿਟਾਈਆ। ਸਤਿਗੁਰ ਸਾਚਾ ਧੰਨ ਹੈ, ਸੁਫਲ ਕੁੱਖਾਂ ਰਿਹਾ ਕਰਾਈਆ। ਸਤਿਗੁਰ ਸਾਚਾ ਧੰਨ ਹੈ, ਆਤਮ ਮੁਖਾ ਰਿਹਾ ਉਪਜਾਈਆ। ਸਤਿਗੁਰ ਸਾਚਾ ਧੰਨ ਹੈ, ਉਜਲ ਮੁਖਾ ਮਾਤ ਕਰਾਈਆ। ਸਤਿਗੁਰ ਸਾਚਾ ਧੰਨ ਹੈ, ਆਪਣੇ ਹੱਥ ਰੱਖੇ ਵਡਿਆਈਆ। ਇਹ ਸੀ ਸਤਿਗੁਰ ਦੀ ਵਡਿਆਈ ਜੋ ਸਤਿਗੁਰ ਦੇ ਅੰਦਰ ਆ, ਉਹ ਸਤਿਗੁਰ ਕਰਦਾ। ਹੁਣ ਗੁਰਮੁਖਾਂ ਦੀ ਵਡਿਆਈ ਕਰ ਰਿਹਾ ਪਰਮਾਤਮਾ। ਜੋ ਗੁਰਮੁਖ ਨੇ, ਜੋ ਸੱਚਮੁੱਚ ਪ੍ਰੈਕਟੀਕਲ ਨੇ, ਉਹਦੀ ਗੱਲ ਹੋ ਰਹੀ ਹੈ। ਗੁਰਮੁਖ ਸਾਚਾ ਧੰਨ ਹੈ, ਚਰਨ ਗੁਰੂ ਨਮਸਕਾਰਿਆ। ਗੁਰਮੁਖ ਸਾਚਾ ਧੰਨ ਹੈ, ਪਾਰ ਕਰਾਏ ਸਰਬ ਪਰਵਾਰਿਆ। ਉਹ ਸਾਰੇ ਪਰਿਵਾਰ ਨੂੰ ਪਾਰ ਕਰ ਦਿੰਦਾ। ਪਰਿਵਾਰ ਤਾਂ ਪਰਿਵਾਰ ਪਰਿਵਾਰ ਨੂੰ ਤਾਂ ਪਾਰ ਰੱਬ ਕਰਦਾ, ਗੁਰਮੁਖ ਕਿਵੇਂ ਕਰ ਦਿੰਦਾ? ਆ ਲਿਖਿਆ ਬਾਣੀ ਦੇ ਵਿੱਚ। ਉਹਦੇ ਚ, ਗੁਰਮੁਖ ਦੇ ਵਿੱਚ ਉਹ ਰੱਬ ਦੇ ਗੁਣ ਹੁੰਦੇ ਨੇ ਜਿਹੜਾ ਪਾਰ ਕਰਦਾ। ਗੁਰਮੁਖ ਸਾਚਾ ਧੰਨ ਹੈ, ਪਾਰ ਕਰਾਏ ਸਰਬ ਪਰਵਾਰਿਆ। ਗੁਰਮੁਖ ਸਾਚਾ ਧੰਨ ਹੈ, ਪ੍ਰਭ ਬਹਾਏ ਚਰਨ ਦੁਆਰਿਆ। ਗੁਰਮੁਖ ਸਾਚਾ ਧੰਨ ਹੈ, ਮਿਲੇ ਮੇਲ ਪੁਰਖ ਪਧਾਰਿਆ। ਗੁਰਮੁਖ ਸਾਚਾ ਧੰਨ ਹੈ, ਸਾਚੀ ਨਾਰੀ ਕਰੇ ਕੰਤ ਪਿਆਰਿਆ। ਗੁਰਮੁਖ ਸਾਚਾ ਧੰਨ ਹੈ, ਕਲ ਅੰਤ ਨ ਪਾਰਾਵਾਰਿਆ। ਉਹਦੀ ਕੋਈ ਵੀ ਪਾਰਾਵਾਰਾ ਨਹੀਂ ਪਾ ਸਕਦਾ ਗੁਰਮੁਖ ਦੀ, ਉਸ ਗੁਰਮੁਖ ਦੀ। ਉਹ ਧੰਨ ਹੁੰਦਾ। ਗੁਰਮੁਖ ਸਾਚਾ ਧੰਨ ਹੈ, ਕਲ ਅੰਤ ਨ ਪਾਰਾਵਾਰਿਆ। ਸਤਿਗੁਰ ਸਾਚਾ ਧੰਨ ਹੈ, ਫੜ ਹੱਥ ਤੇਜ ਕਟਾਰਿਆ। ਗੁਰਮੁਖ ਸਾਚਾ ਧੰਨ ਹੈ, ਸਦ ਵਸੇ ਬਾਹਰ ਨੌ ਦੁਆਰਿਆ। ਉਹ ਨੌ ਦੁਆਰਿਆਂ ਤੋਂ ਬਾਹਰ ਰਹਿੰਦਾ ਉਹ ਗੁਰਮੁਖ, ਜਿਹੜਾ ਬੇੜਾ ਪਾਰ ਕਰ ਦਿੰਦਾ ਆਪਣੇ ਪਰਿਵਾਰ ਦਾ, ਕਿਸੇ ਦਾ ਵੀ। ਉਹ ਨੌ ਦੁਆਰਿਆਂ ਦੇ ਵਿੱਚ ਨਹੀਂ ਆਉਂਦਾ, ਜੋ ਆਪਣੇ ਸਰੀਰ ਦੇ ਨੌ ਦੁਆਰੇ ਨੇ, ਉਹਨਾਂ ਤੋਂ ਬਾਹਰ ਹੁੰਦਾ ਉਹ। ਗੁਰਮੁਖ ਸਾਚਾ ਧੰਨ ਹੈ, ਸਦ ਸਦ ਵਸੇ ਬਾਹਰ ਨੌ ਦੁਆਰਿਆ ਹਮੇਸ਼ਾ। ਗੁਰਮੁਖ ਸਾਚਾ ਧੰਨ ਹੈ, ਕਰੇ ਵਣਜ ਸੱਚਾ ਵਣਜਾਰਿਆ। ਉਹ ਸੱਚਾਈ ਤੇ ਚੱਲਦਾ, ਕਿਉਂਕਿ ਰੱਬ ਸੱਚਾ ਔਰ ਇਨਸਾਨ ਨੂੰ ਵੀ ਸੱਚ ਤੇ ਚੱਲਣ ਲਈ ਕਿਹਾ। ਜਦੋਂ ਸੱਚ ਤੇ ਚੱਲਦਾ ਤਾਂ ਇਨਸਾਨ ਪ੍ਰਮਾਤਮਾ ਦੇ ਬਰਾਬਰ ਹੋ ਜਾਂਦਾ। ਇਹ ਬਾਣੀ ਕਹਿੰਦੀ ਆ, ਗੁਰਮੁਖ ਸਾਚਾ ਧੰਨ ਹੈ, ਕਰੇ ਵਣਜ ਸੱਚਾ ਵਣਜਾਰਿਆ। ਗੁਰਮੁਖ ਸਾਚਾ ਧੰਨ ਹੈ, ਪ੍ਰਭ ਕਰਮੀ ਕਰਮ ਵਿਚਾਰਿਆ। ਗੁਰਮੁਖ ਸਾਚਾ ਧੰਨ ਹੈ, ਆਪਣਾ ਬੇੜਾ ਰਿਹਾ ਬੰਨ ਹੈ। ਪ੍ਰਭ ਸਾਚਾ ਭਾਰ ਉਠਾ ਰਿਹਾ। ਪ੍ਰਭ ਸਾਚੇ ਦਾ ਹੀ ਭਾਰ ਚੱਕ ਲੈਂਦਾ ਉਹ। ਇਹ ਬਾਣੀ ਕਹਿ ਰਹੀ ਹੈ ਤੁਹਾਡੇ ਸਾਹਮਣੇ। ਗੁਰਮੁਖ ਸਾਚਾ ਧੰਨ ਹੈ, ਜੋਤੀ ਜੋਤ ਸਰੂਪ ਹਰ, ਧੁਨੀ ਨਾਦ ਵਜਾਏ ਅਪਰ ਅਪਾਰਿਆ। ਇਸੇ ਨਾਲ ਹੀ ਮੈਂ ਆਪ ਜੀ ਪਾਸੋਂ ਤੇ ਸੱਚੇ ਪਾਤਸ਼ਾਹ ਜੀ ਪਾਸੋਂ ਖਿਮਾ ਦਾ ਜਾਚਕ ਹਾਂ। ਖਿਮਾ ਮੰਗਦਾ, ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰ ਦਿਓ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ।